ਬਾਲੀਵੁੱਡ ਅਦਾਕਾਰ ਜਿਹੜਾ ਕਿ ਫਿਲਮੀ ਅਦਾਕਾਰ ਨੇ ਧਰਮਿੰਦਰ, ਬੌਬੀ ਦਿਓਲ ਤੇ ਦਾਰਾ ਸਿੰਘ, ਉਹਨਾਂ ਫਿਲਮਾਂ ਵਿੱਚ ਕੰਮ ਕਰ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅੱਜ ਹਾਲਾਤ ਕੀ ਹੋ ਗਏ ਨੇ, ਅੱਜ ਰਕਸ਼ਾ ਚਲਾਉਣ ਨੂੰ ਮਜਬੂਰ ਹੋ ਗਏ ਨੇ।
ਤੇ ਕਰਮਾ ਫਿਲਮ ਦੇ ਵਿੱਚ ਮੈਂ ਥਾਲੀ ਫੜ ਕੇ ਖਲੋਤਾ ਹੁੰਦਾ ਤੇ ਪਾਲੇ ਖਾਨ ਵੀ ਗਿਆ, ਫਿਰ ਲੇਹ ਲਗਾ ਵੀ ਗਿਆ।
ਗਿਆ ਆਹ ਧਰਮਿੰਦਰ ਜਿਹੜੇ ਨੇ, ਧਰਮਿੰਦਰ ਤੇ ਬੌਬੀ ਦਿਓਲ, ਇਹ ਤੁਹਾਨੂੰ ਕਿਹੜੀ ਫਿਲਮ 'ਚ ਮਿਲੇ ਨੇ ਤੇ ਕਿੱਥੇ ਮਿਲੇ ਨੇ?
ਉਦੋਂ ਪੰਜ ਸੌ ਰੁਪਈਆ ਦਿਹਾੜੀ ਦਿੰਦੇ ਸੀ ਭਾਜੀ ਮੈਨੂੰ ਉਦੋਂ, ਤੇ ਮਤਲਬ ਰੋਟੀ ਦਿੰਦੇ ਸੀ ਵਧੀਆ ਐਂ ਫਸਟ ਕਲਾਸ। ਘੋੜੀਆਂ ਕੋਈ ਦਾਲ ਚੀਨੀ, ਕੋਈ ਚਿੱਟੀ, ਕੋਈ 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 ਕਾਲਾ ਘੋੜਾ, ਕੋਈ ਬੱਲਾ ਘੋੜਾ। ਭਾਜੀ ਬਹੁਤ ਹਾਲਾਤ ਮਾੜੇ ਆ ਮੇਰੇ, ਮੈਂ ਧਰਨਾ ਸੱਤਰ ਸਾਲ ਮੇਰੀ ਉਮਰ ਹੋ ਗਈ ਜੇ ਭਾਜੀ, ਸੱਤਰ ਸਾਲ ਮੇਰੀ ਉਮਰ ਹੋ ਗਈ, ਮੈਂ ਬਹੁਤ ਪਰੇਸ਼ਾਨੀ ਵਿੱਚ ਹੈ।
ਤੁਹਾਡੇ ਕੋਈ ਧਰਮ ਪਤਨੀ, ਤੁਹਾਡੀ ਤੁਹਾਡੀ ਘਰ ਵਾਲੀ, ਤੁਹਾਡੇ ਬੱਚੇ ਕਿੱਥੇ ਨੇ ਸਾਰੇ ਉਹ?
ਤੇ ਰਸ਼ਕਾ ਕਰ ਚਲਾਈ ਜਾਈਦਾ, ਚਲੋ ਵੀ ਆਪਣਾ ਕਮਾਈ ਆ ਥੋੜ੍ਹਾ ਥੋੜ੍ਹਾ ਜੋ ਬਣ ਜਾਏ ਉਹੀ ਕਹੀਦਾ, ਸ਼ੁਕਰ ਹੈ ਪ੍ਰਭੂ ਦਾ। ਨਹੀਂ, ਚੰਗਾ ਸੀ ਸੁਭਾਅ ਸਾਰਿਆਂ ਦਾ ਚੰਗਾ ਸੀ, ਬੋਲਦੇ ਸੀ ਚੰਗੀ ਤਰ੍ਹਾਂ। ਜਿਹੜਾ ਕੋਈ ਗਲਤ ਬੋਲਦਾ ਸੀ ਉਹ ਛੱਡਦੇ ਸੀ, ਭੈਣ ਜੋ ਪੁੱਠੇ ਹੱਥ ਦੀਆਂ ਆ, ਪੁੱਠੇ ਹੱਥ ਦੀਆਂ ਛੱਡਦੇ ਸੀ।
ਗੱਲ ਕਰਦੇ ਫਿਰ ਤੁਹਾਡਾ ਕਿੰਨਾ ਕੁ ਮਾਨ ਸਨਮਾਨ ਕਰਦੇ ਸੀ, ਤੁਹਾਡੇ ਨਾਲ ਕਿੰਨਾ ਖੁਸ਼ ਹੋ ਕੇ ਬੋਲਦੇ ਸੀ?
ਬਹੁਤ ਵਿਚਾਰੇ ਬਹੁਤ ਪ੍ਰੇਮ ਨਾਲ ਬੋਲਦੇ ਸੀ ਵਿਚਾਰੇ। ਕਹਿੰਦੇ ਘੋੜੇ ਸ਼ੌਕੀ ਭਾਜੀ ਕਿੰਨੇ ਪੈਸੇ ਮੰਗਦੇ ਆ? ਮੈਂ ਕਿਹਾ ਭਾਜੀ ਉਹ ਅੱਸੀ ਅੱਸੀ ਹਜ਼ਾਰ ਰੁਪਇਆ ਮੰਗਦੇ ਜੇ।
ਤੇ ਮੈਨੂੰ ਇਸ ਸ਼ੌਕੀ ਭਾਜੀ ਕਦੀ ਗੱਲ ਨਹੀਂ ਕੀਤੀ ਉਹਨਾਂ ਵੀ ਤੁਹਾਨੂੰ ਤੁਸੀਂ ਸਾਡੇ ਨਾਲ ਹੀ ਬੰਬੇ ਚੱਲੋ, ਤੁਹਾਨੂੰ ਬੰਬੇ ਲੈ ਚਲੀਏ ਕਦੀ?
ਦੀ ਇਹ ਗੱਲ ਕਰ ਰਹੇ ਨੇ ਕਿ ਮੈਨੂੰ ਪੰਜ ਸੌ ਰੁਪਈਆ ਦਿਹਾੜੀ ਮਿਲਦੀ ਸੀ। ਉਸ ਟਾਈਮ ਦਾ ਪੰਜ ਸੌ ਰੁਪਈਆ ਅੱਜ ਦੇ ਸੈਮ- ਸਮੇਂ ਦੇ ਪੰਜ ਹਜ਼ਾਰ ਰੁਪਈਆ ਵਾ, ਤੇ ਇਹ ਪੰਜ ਹਜ਼ਾਰ ਰੁਪਈਆ ਡੇਲੀ ਦਾ ਕਮਾਉਣ ਵਾਲਾ ਬੰਦਾ ਵਾ।
ਵੀ ਉਹ ਗੱਲਾਂ ਯਾਦ ਆਉਂਦੀਆਂ ਨੇ ਜੋ ਫਿਲਮੀ ਕਲਾਕਾਰਾਂ ਦੇ ਨਾਲ ਹੋਟਲਾਂ 'ਚ, ਮਹਿੰਗੇ ਮਹਿੰਗੇ ਹੋਟਲਾਂ 'ਚ ਖਾਣਾ ਖਾਂਦੇ ਸੀ ਸਟਾਰਾਂ ਦੇ ਨਾਲ, ਉਹ ਦਿਨ ਚੇਤੇ ਆਉਂਦੇ ਨੇ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਸ਼ਖਸ ਦੀਆਂ ਜਿਹੜਾ ਕਿ ਕਿਸੇ ਵਕਤ ਬਾਲੀਵੁੱਡ ਅਦਾਕਾਰ ਜਿਹੜਾ ਕਿ ਫਿਲਮੀ ਅਦਾਕਾਰ ਨੇ ਧਰਮਿੰਦਰ, ਬੌਬੀ ਦਿਓਲ ਤੇ ਦਾਰਾ ਸਿੰਘ, ਉਹਨਾਂ ਫਿਲਮਾਂ ਵਿੱਚ ਕੰਮ ਕਰ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅੱਜ ਹਾਲਾਤ ਕੀ ਹੋ ਗਏ ਨੇ, ਅੱਜ ਰਕਸ਼ਾ ਚਲਾਉਣ ਨੂੰ ਮਜਬੂਰ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਜਿਹੜੀ ਹੈ ਫੋਟੋਆਂ ਫੜ ਕੇ ਅੱਜ ਵੀ ਆਪਣੀਆਂ ਯਾਦਾਂ ਨੂੰ ਜਿਹੜਾ ਕਿ ਤਾਜ਼ਾ ਕਰ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜਾ ਸ਼ਖਸ ਆ, ਇਸ ਦਾ ਨਾਂ ਸ਼ੌਂਕੀ ਆ ਅਤੇ ਸ਼ੌਂਕੀ ਜਿਹੜਾ ਕਿ ਕਰਮਾ ਫਿਲਮ ਅਤੇ ਹੋਰ ਫਿਲਮਾਂ ਜਿਹੜੀਆਂ ਸੀ, ਪਾਲੇ ਖਾਂ ਦਾ, ਹੋਰ ਵੱਡੀਆਂ ਵੱਡੀਆਂ ਫਿਲਮਾਂ ਜਿਹੜੀਆਂ ਕਿ ਬਾਲੀਵੁੱਡ ਦੀਆਂ ਨੇ, ਉੱਥੇ ਜਿਹੜੀਆਂ ਕੰਮ ਕਰ ਚੁੱਕੇ ਨੇ, ਧਰਮਿੰਦਰ ਦੇ ਨਾਲ ਕੰਮ ਕਰ ਚੁੱਕੇ ਨੇ, ਐਲਾਨੇ ਜੰਗ ਵਿੱਚ ਵੀ ਕੰਮ ਕੀਤਾ ਉਹਨਾਂ ਨੇ ਅਤੇ ਘੋੜੀਆਂ ਦਾ ਖਾਸ ਕਰਕੇ ਜਿਹੜੇ ਕੰਮ ਕਰਦੇ ਸੀ। ਗੱਲਬਾਤ ਕਰਾਂਗੇ। ਅ, ਹਾਂਜੀ ਵੀਰ ਜੀ, ਪੂਰਾ ਨਾਂ ਕੀ ਤੁਹਾਡਾ?
ਸ਼ੌਕੀ, ਸ਼ੌਕੀ ਭਾਜੀ।
ਸ਼ੌਕੀ ਜੀ, ਮੈਨੂੰ ਦੱਸੋ ਵੀ ਫਿਲਮਾਂ 'ਚ ਕੰਮ ਕਰਨ ਦਾ ਸ਼ੌਂਕ ਕਦੋਂ ਪਿਆ ਤੇ ਕਿਹੜੀ ਕਿਹੜੀ ਫਿਲਮਾਂ 'ਚ ਤੁਸੀਂ ਕੰਮ ਕੀਤਾ ਵਾ?
ਭਾਜੀ ਮੈਂ ਕਰਮਾ ਫਿਲਮ ਵਿੱਚ ਤੇ ਮਤਲਬ ਪਾਲੇ ਖਾਨ, ਐਲਾਨੇ ਜੰਗ, ਕਰਮਾ ਫਿਲਮ, ਕਰਮਾ ਫਿਲਮ ਬਣੀ ਸੀ ਆਪਣਾ ਪਹਿਲਗਾਮ, ਕਿਤੇ ਸੇਬ ਆਉਂਦਾ ਸਾਰਾ, ਤੇ ਉਹ ਪਾਲੇ ਖਾਨ ਬਣੀ, ਕਿਤੇ ਬਰਫ ਬਰਫਾਂ ਪੈਂਦੀਆਂ, ਬਰਫਾਂ ਸੀਨ ਕਰਦੇ ਸੀ, ਬਰਫਾਂ ਸੀਨ ਕਰਦੇ ਸੀ ਭਾਜੀ। ਉਹਦੇ ਕਰਮਾ ਫਿਲਮ ਪਾਲੇ ਖਾਨ ਬਣੀ ਸੀ।
ਮੈਨੂੰ ਦੱਸੋ ਵੀ ਕੰਮ ਕੀ ਇੱਥੋਂ ਤੁਹਾਡਾ ਫਿਲਮਾਂ ਵਿੱਚ, ਕੀ ਤੁਹਾਡਾ ਰੋਲ ਕੀ ਸੀ ਤੁਹਾਡਾ ਇਹ?
ਭਾਜੀ ਮੇਰਾ ਘੋੜੀ ਲੈ ਕੇ ਜਾਣਾ ਬਰਾਤ ਵਾਲੀ, ਮੈਂ ਘੋੜੀ ਲੈ ਕੇ ਜਾਣਾ ਬਰਾਤ ਵਾਲੀ, ਮੈਂ ਨਾ ਮਤਲਬ ਥਾਲੀ ਫੜੀ ਹੁੰਦੀ ਸੀ ਮੈਂ ਐਂ ਦਾਲ ਵਾਲੀ, ਦਾਲ ਵਾਲੀ ਥਾਲੀ ਫੜਦਾ, ਮਤਲਬ ਉਹ ਥਾਲੀ ਫੜ ਕੇ ਖਲੋਤਾ ਹੁੰਦਾ ਮੈਂ ਘੋੜੀ ਲਾ ਕੇ। ਅਤੇ ਕਰਮਾ ਫਿਲਮ ਦੇ ਵਿੱਚ ਮੈਂ ਥਾਲੀ ਫੜ ਕੇ ਖਲੋਤਾ ਹੁੰਦਾ ਅਤੇ ਪਾਲੇ ਖਾਨ ਵੀ ਗਿਆ, ਫਿਰ ਲੇਹ ਲਦਾਖ ਵੀ ਗਿਆ, ਫਿਰ ਫਿਰ ਪਹਿਲਗਾਮ ਗਿਆ।
ਹੋਰ ਮੈਨੂੰ ਇਹ ਦੱਸੋ ਵੀ ਕਿਹੜੀ ਕਿਹੜੀ ਫਿਲਮਾਂ 'ਚ ਕੰਮ ਕੀਤਾ? ਇੱਕ ਤੇ ਇਹਨਾਂ 'ਚ ਕੰਮ ਹੋ ਗਿਆ ਆਹ ਧਰਮਿੰਦਰ ਜਿਹੜੇ ਨੇ, ਧਰਮਿੰਦਰ ਤੇ ਬੌਬੀ ਦਿਓਲ, ਇਹ ਤੁਹਾਨੂੰ ਕਿਹੜੀ ਫਿਲਮ 'ਚ ਮਿਲੇ ਨੇ ਤੇ ਕਿੱਥੇ ਮਿਲੇ ਨੇ?
ਇਹ ਕਰਮਾ ਫਿਲਮ ਦੇ ਵਿੱਚ, ਕਰਮਾ ਫਿਲਮ 'ਚ ਭਾਜੀ ਮਿਲੇ ਮੈਨੂੰ, ਕਰਮਾ ਫਿਲਮ ਦੇ। ਫਿਰ
ਤੇ ਮੈਨੂੰ ਇਸ ਤੋਂ ਵੀ ਗੱਲ ਕਰੀਏ, ਉਸ ਸਮੇਂ ਵਿੱਚ ਅ, ਤੁਹਾਡੀ ਕਿੰਨੀ ਦਿਹਾੜੀ ਹੁੰਦੀ ਸੀ, ਕਿੰਨੇ ਪੈਸੇ ਤੁਸੀਂ ਲੈਂਦੇ ਸੀ ਫਿਲਮੀ ਅਦਾਕਾਰਾਂ ਕੋਲੋਂ?
ਉਦੋਂ ਪੰਜ ਸੌ ਰੁਪਇਆ ਦਿਹਾੜੀ ਦਿੰਦੇ ਸੀ ਮੈਨੂੰ, ਉਦੋਂ ਪੰਜ ਸੌ ਰੁਪਇਆ ਦਿਹਾੜੀ ਦਿੰਦੇ ਸੀ ਭਾਜੀ ਮੈਨੂੰ ਉਦੋਂ, ਅਤੇ ਮਤਲਬ ਰੋਟੀ ਦਿੰਦੇ ਸੀ ਵਧੀਆ ਐਂ ਫਸਟ ਕਲਾਸ। ਫਿਰ ਮੈਂ ਆਉਂਦੇ ਮਕਾਨ ਬਣਾਇਆ ਆਪਣਾ, ਮਤਲਬ ਫਿਰ ਮੈਂ ਨਾ ਮਤਲਬ ਪੰਦਰਾਂ ਹਜ਼ਾਰ ਰੁਪਈਆ ਮਤਲਬ ਲਾ ਕੇ ਅਤੇ ਮੈਂ ਮਕਾਨ ਬਣਾਇਆ ਆਪਣਾ।
ਮੈਨੂੰ ਇਸ ਤੋਂ ਵੀ ਉਸ ਟਾਈਮ ਤੇ ਸ਼ੌਂਕੀ ਜੀ ਕਿੰਨਾ ਸਮਾਂ ਤੁਸੀਂ ਰਹੇ ਜੋ ਉੱਥੇ ਪਾਲਗਾ ਰਹੇ ਜੋ, ਕਰਮਾ ਵਿੱਚ ਕੰਮ ਕੀਤਾ, ਕਿੰਨੇ ਮਹੀਨੇ ਤੁਸੀਂ ਰਹੇ ਉੱਥੇ?
ਮਹੀਨਾ ਮਹੀਨਾ ਭਾਜੀ, ਕੋਈ ਫਿਲਮ ਬਣੇ ਮਹੀਨਾ ਰਹਿਣਾ ਮੈਂ, ਮਹੀਨਾ ਹੀ ਰਹਿੰਦੇ ਆ ਸਾਰੇ, ਮਹੀ ਮਹੀਨਾ ਹਾਂਜੀ।
ਮਹੀਨੇ ਰਹਿੰਦੇ ਨੇ। ਤੇ ਮੈਨੂੰ ਦੱਸੋ ਵੀ ਤੁਹਾਡੀ ਜਿਹੜੀਆਂ ਘੋੜੀਆਂ ਖੜਦੇ ਸੀ, ਕਿਹੜੀ ਕਿਹੜੀ ਨਸਲ ਦੀ ਘੋੜੀਆਂ ਸੀ ਜਿਹੜੀਆਂ ਉੱਥੇ ਪਸੰਦ ਕਰਦੇ ਸੀ ਕਲਾਕਾਰ ਜਿਹੜੇ ਸੀ?
ਬੜੇ ਬੜੇ ਵਧੀਆ। ਮੈਂ ਉਹ ਖਿਡਾਰੀ ਮੈਨੂੰ ਕਹਿੰਦਾ ਸੀ ਦੱਸ ਕਿਹੜਾ ਖਰੀਦੀਏ, ਕਿਹੜਾ ਖਰੀਦੀਏ ਘੋੜੀਆਂ, ਕੋਈ ਦਾਲ ਚੀਨੀ, ਕੋਈ ਚਿੱਟੀ, ਕੋਈ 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 ਕਾਲਾ ਘੋੜਾ, ਕੋਈ ਬੱਲਾ ਘੋੜਾ, ਕੋਈ ਐਸਾ, ਕੋਈ ਕਾਲੇ ਰੰਗ ਦਾ, ਕੋਈ ਬੱਲਾ।
ਕੀ ਕੀ ਨਾਂ ਸੀ ਘੋੜੀਆਂ ਦੇ?
ਜੋ
ਤੇ ਮੈਨੂੰ ਇਹ ਦੱਸੋ ਵੀ ਤੁਹਾਡੀ ਉਸ ਵਕਤ ਉਮਰ ਕਿੰਨੀ ਸੀ ਜਦੋਂ ਫਿਲਮਾਂ 'ਚ ਕੰਮ ਕਰਦੇ ਸੀ ਉਸ?
ਉਦੋਂ ਮੇਰੀ ਹੈਗੀ ਵੀਹ ਕੁ ਸਾਲ ਦੀ ਉਮਰ।
ਵੀਹ ਕੁ ਸਾਲ ਦੀ ਉਮਰ ਹੋਣੀ।
ਹਾਂ ਜੀ ਹਾਂਜੀ
ਤੇ ਮੈਨੂੰ ਦੱਸੋ ਅੱਜ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ? ਐਡੀ ਵੱਡੀਆਂ ਫਿਲਮਾਂ 'ਚ ਤੁਸੀਂ ਕੰਮ ਕਰ ਚੁੱਕੇ ਹੋ ਬਾਲੀਵੁੱਡ ਵਿੱਚ, ਅੱਜ ਰਸ਼ਕਾ ਚਲਾਉਣ ਨੂੰ ਮਜਬੂਰ ਹੋ ਗਏ ਹੋ, ਦਸ ਦਸ ਰੁਪਏ ਦਿਹਾੜੀ ਇਕੱਠੀ ਕਰਦੇ ਹੋ, ਕੀ ਹੈ ਜੀ ਹਾਲਾਤ ਕੀ ਬਣ ਗਏ ਇਸ ਤਰ੍ਹਾਂ ਦੇ?
ਹਾਂਜੀ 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 ਭਾਜੀ ਬਹੁਤ ਹਾਲਾਤ ਮਾੜੇ ਆ ਮੇਰੇ। ਮੈਂ ਧਰਨਾ ਸੱਤਰ ਸਾਲ ਮੇਰੀ ਉਮਰ ਹੋ ਗਈ ਜੇ ਭਾਜੀ, ਸੱਤਰ ਸਾਲ ਮੇਰੀ ਉਮਰ ਹੋ ਗਈ, ਮੈਂ ਬਹੁਤ ਪਰੇਸ਼ਾਨੀ ਦੇ ਵਿੱਚ ਹੈ, ਬਹੁਤ ਹੈਰਾਨ ਪਰੇਸ਼ਾਨ ਹੋਣਾ ਮੈਂ। ਮੇਰਾ ਕੀ ਬਣ ਗਿਆ, ਮੈਂ ਕਿੰਨਾ ਮੈਂ ਕਦੀ ਖੰਘ ਲੱਗ ਗਈ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ।
ਨਹੀਂ ਕਿਉਂ ਹਾਲਾਤ ਕੀ ਉਸ ਤਰ੍ਹਾਂ ਦੇ ਬਣ ਗਏ ਨੇ? ਪਰਿਵਾਰ ਦੀ ਗੱਲ ਕਰੀਏ, ਪਰਿਵਾਰ 'ਚ ਮੈਂਬਰ ਕਿੰਨੇ ਨੇ, ਪਰਿਵਾਰ ਦੇ ਜੀ ਕਿੱਥੇ ਗਏ ਨੇ, ਕੀ ਕੰਮ ਕਰਦੇ ਸਾਰੇ?
ਹਾਂਜੀ ਹਾਂਜੀ ਭਾਜੀ ਉਹ ਇੱਕ ਤੇ ਬੂਟ ਵੇਚਦਾ ਭਾਂਜਾ, ਇੱਕੋ ਹੀ ਰਹਿ ਗਿਆ ਬਸ, ਦੋ ਭਾਂਜੇ ਮਰ ਗਏ।
ਤੁਹਾਡੇ ਕੋਈ ਧਰਮ ਪਤਨੀ, ਤੁਹਾਡੀ ਤੁਹਾਡੀ ਘਰ ਵਾਲੀ, ਤੁਹਾਡੇ ਬੱਚੇ ਕਿੱਥੇ ਨੇ ਸਾਰੇ ਉਹ?
ਉਹ ਵਿਚਾਰੀ ਚਲੀ ਗਈ, ਉਹਦੇ ਮਾਂ ਪਿਓ ਮਰ ਗਏ ਅਤੇ ਉਹ ਚਲੀ ਗਈ ਵਿਚਾਰੀ, ਵੱਡੇ ਭਰਾ ਦੇ ਘਰ ਦੀ ਸੀ। ਉਹ ਬੱਚੇ ਵੀ ਲੈ ਗਈ ਅਤੇ ਮਤਲਬ ਬੱਚੇ ਕੁੜੀ ਵਿਆਹਤੀ ਹੈ ਅਤੇ ਮੁੰਡੇ ਨੂੰ ਬਾਹਰ ਦੇ ਦੇਸ਼ ਦੇ ਭੇਜਤਾ ਉਹ।
ਤੇ ਬੱਚੇ ਤੇ ਕਿਤੇ ਲੱਗਦਾ ਨਹੀਂ ਆਪਣੇ ਆਪ ਨੂੰ, ਕਿਤੇ ਦੁੱਖ ਨਹੀਂ ਹੁੰਦਾ ਵੀ ਐਡੀ ਐਡੀ ਵੱਡੀਆਂ ਫਿਲਮਾਂ 'ਚ ਕੰਮ ਕੀਤਾ ਵਾ, ਅੱਜ ਰਿਕਸ਼ਾ ਚਲਾਉਂਦੇ ਗਲੀਆਂ 'ਚ ਤੁਰੇ ਫਿਰਦੇ ਆ, ਮਜਬੂਰ ਹੋ ਗਏ ਆ?
ਹਾਂਜੀ ਭਾਜੀ ਮੈਂ ਕੀ ਕਰਾਂ, ਮੈਂ ਆਪਣਾ ਮਤਲਬ ਕਮਾਉਂਦਿਆਂ ਥੋੜ੍ਹਾ ਥੋੜ੍ਹਾ ਕਰਕੇ ਅਤੇ ਰਸ਼ਕਾ ਕ ਚਲਾਈ ਜਾਈਦਾ, ਚਲੋ ਵੀ ਆਪਣਾ ਕਮਾਈ ਆ ਥੋੜ੍ਹਾ ਥੋੜ੍ਹਾ ਜੋ ਬਣ ਜਾਏ ਉਹੀ ਕਰੀਦਾ, ਸ਼ੁਕਰ ਹੈ ਪ੍ਰਭੂ ਦਾ।
ਮੈਨੂੰ ਇਹ ਦੱਸੋ ਵੀ ਜੇ ਗੱਲ ਕਰੀਏ ਦਾਰਾ ਸਿੰਘ ਦੀ ਸੁਭਾਅ ਦੀ ਗੱਲ ਕਰੀਏ ਜਾਂ ਧਰਮਿੰਦਰ ਦੇ ਸੁਭਾਅ ਦੀ ਗੱਲ ਕਰੀਏ, ਇਹ ਪੰਜਾਬੀ ਸੀ ਦੋਵੇਂ, ਸੁਭਾਅ ਕਿਸ ਤਰ੍ਹਾਂ ਦਾ ਸੀ?
ਹਾਂਜੀ
ਤੁਸੀਂ ਵੀ ਪੰਜਾਬੀ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਦਾ?
ਭਾਜੀ ਬਹੁਤ ਨਹੀਂ ਚੰਗਾ ਸੀ ਸੁਭਾਅ ਸਾਰਿਆਂ ਦਾ ਚੰਗਾ ਸੀ, ਬੋਲਦੇ ਸੀ ਚੰਗੀ ਤਰ੍ਹਾਂ, ਜਿਹੜਾ ਕੋਈ ਗਲਤ ਬੋਲਦਾ ਸੀ ਉਹ ਛੱਡਦੇ ਸੀ ਭੈ ਪੁੱਠੇ ਹੱਥ ਦੀਆਂ।
ਗੱਲ ਕਰਦੇ
ਹਾਂ, ਪੁੱਠੇ ਹੱਥ ਦੀਆਂ ਛੱਡਦੇ ਸੀ ਉਹਨੂੰ।
ਮੈਨੂੰ ਇਹ ਦੱਸੋ ਵੀ ਤੁਸੀਂ ਦੱਸੋ ਦੱਸਿਆ ਵੀ ਤੁਸੀਂ ਅੰਮ੍ਰਿਤਸਰੋਂ ਆਏ ਜੇ, ਫਿਰ ਤੁਹਾਡਾ ਕਿੰਨਾ ਕੁ ਮਾਨ ਸਨਮਾਨ ਕਰਦੇ ਸੀ, ਤੁਹਾਡੇ ਨਾਲ ਕਿੰਨਾ ਖੁਸ਼ ਹੋ ਕੇ ਬੋਲਦੇ ਸੀ?
ਨਹੀਂ ਨਹੀਂ ਬਹੁਤ ਵਿਚਾਰੇ ਬਹੁਤ ਪ੍ਰੇਮ ਨਾਲ ਬੋਲਦੇ ਸੀ ਵਿਚਾਰੇ। ਕਹਿੰਦੇ ਘੋੜੇ ਸ਼ੌਕੀ ਭਾਜੀ ਕਿੰਨੇ ਪੈਸੇ ਮੰਗਦੇ ਆ?
ਮੈਂ ਕਿਹਾ ਭਾਜੀ ਉਹ ਅੱਸੀ ਅੱਸੀ ਹਜ਼ਾਰ ਰੁਪਇਆ ਮੰਗਦੇ ਜੇ, ਅੱਸੀ ਅੱਸੀ ਹਜ਼ਾਰ ਰੁਪਇਆ ਮੰਗਦੇ, ਲੈ ਲਓ ਤੁਸੀਂ। ਮੈਂ ਕਿਹਾ ਕੋਈ ਸ਼ਰਤ ਨਹੀਂ ਹਰੇਗੀ, ਮੈਂ ਕਿਹਾ ਜਿਹੜਾ ਮਰਜ਼ੀ ਸ਼ਰਤ ਲਵਾ ਦਿਓ ਮੇਰੀ, ਮੈਂ ਸੰਭਾਲਾਂਗਾ ਘੋੜੇ ਤੁਹਾਡੇ, ਮੈਂ ਤੁਹਾਡੇ ਘੋੜੇ ਮੈਂ ਸੰਭਾਲਾਂ, ਇੱਕ ਸ਼ਰਤ ਵੀ ਹਾਰ ਜਾਏਗੀ, ਮੈਨੂੰ ਇੱਕ ਟਕਾ ਨਾ ਦੇਣਾ।
ਤੇ ਮੈਨੂੰ ਇਸ ਸ਼ੌਕੀ ਭਾਜੀ ਕਦੀ ਗੱਲ ਨਹੀਂ ਕੀਤੀ ਉਹਨਾਂ ਵੀ ਤੁਹਾਨੂੰ ਤੁਸੀਂ ਸਾਡੇ ਨਾਲ ਹੀ ਬੰਬੇ ਚੱਲੋ, ਤੁਹਾਨੂੰ ਬੰਬੇ ਲੈ ਚਲੀਏ ਕਦੀ?
ਨਹੀਂ ਭਾਜੀ, ਮੈਂ ਤਾਂ ਉਹਨਾਂ ਨੂੰ ਬਥੇਰਾ ਕਿਹਾ ਸੀ ਧਰਮਿੰਦਰ ਸਾਹਿਬ ਨੂੰ, ਧਰਮਿੰਦਰ ਸਾਹਿਬ ਨੂੰ ਕਿਹਾ, ਮੈਂ ਖਰੀਦ ਲਓ, ਖਰੀਦ ਲਓ, ਖਰੀਦ ਲਓ, ਖਰੀਦ ਲਓ। ਮੈਂ ਕਿਹਾ ਅੱਸੀ ਹਜ਼ਾਰ ਦਾ ਮਹਿੰਗੇ ਨਹੀਂ, ਇਹ ਦੋ ਦੋ ਲੱਖ ਦੇ ਹੈਗੇ ਜੇ। ਉਹ ਦੋ ਲੱਖ ਦਾ ਖਿਡਾਰੀ ਲੈ ਗਿਆ ਇੱਕ, ਇਹ ਖਿਡਾਰੀ ਆ ਹੂਟਾ ਲੈਣ ਲੱਗਾ, ਉਹਨੂੰ ਲੈ ਗਿਆ ਉਡਾ ਕੇ ਸਮੁੰਦਰ ਦੇ ਵਿੱਚ, ਸਮੁੰਦਰ ਦੇ ਅੱਡੇ ਪਏ ਤੇ ਕੀ ਬਣਦਾ ਵੇਖੋ, ਉਹਨੇ ਨਹੀਂ ਲੱਭਣਾ।
ਬਿਲਕੁਲ ਜੀ, ਤੁਸੀਂ ਰਾਤ ਦੇਖ ਸਕਦੇ ਹੋ ਵੀ ਕਿਸੇ ਵਕਤ ਬਾਲੀਵੁੱਡ ਦੀ ਫਿਲਮਾਂ 'ਚ ਵੱਡੇ ਵੱਡੇ ਕਲਾਕਾਰਾਂ ਨਾਲ ਕੰਮ ਕਰ ਚੁੱਕੇ ਇਹ ਜਿਹੜਾ ਸ਼ਖਸ, ਸ਼ੌਂਕੀ ਨਾਂ ਇਹਨਾਂ ਦਾ, ਘੋੜਿਆਂ ਦਾ ਕੰਮ ਕਰਦੇ ਸੀ, ਵੱਡੀ ਵੱਡੀ ਫਿਲਮਾਂ 'ਚ ਜਾ ਕੇ ਘੋੜੇ ਜਿਹੜੇ ਸੀ ਸਪਲਾਈ ਕਰਦੇ ਸੀ, ਇੱਕ ਇੱਕ ਮਹੀਨਾ ਜਿਹੜੇ ਉਹਨਾਂ ਘੋੜਿਆਂ ਦੇ ਨਾਲ ਰਹਿੰਦੇ ਸੀ, ਵੱਡੇ ਵੱਡੇ ਕਲਾਕਾਰ ਦੇ ਨਾਲ ਰਹਿੰਦੇ ਸੀ। ਪਰ ਅੱਜ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਪਾਲਣ ਪੋਸ਼ਣ ਕਰਨ ਵਾਸਤੇ ਖੁਦ ਇਹਨਾਂ ਨੂੰ ਰਿਕਸ਼ਾ ਚਲਾਉਣਾ ਪੈਂਦਾ ਆ ਅੰਮ੍ਰਿਤਸਰ ਦੀਆਂ ਸੜਕਾਂ ਉੱਤੇ ਦਸ ਦਸ ਰੁਪਏ। ਤੇ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਆ ਸੋਸ਼ਲ ਮੀਡੀਆ ਤੇ, ਜਿਹੜੇ ਕਿ ਵਰੁਣ ਸਿੰਘ ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਲੋਕਾਂ ਦੀ ਭਲਾਈ ਦੇ ਨਾਲ ਲੋਕਾਂ ਦੇ ਨਾਲ ਖੜ੍ਹਦੇ ਨੇ, ਅੱਜ ਵੀ ਇਹਨਾਂ ਦੇ ਨਾਲ ਖੜ੍ਹੇ ਨੇ ਸ਼ੌਂਕੀ ਦੇ ਨਾਲ। ਇਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਜਦੋਂ ਕਿ ਵਰੁਣ ਸਿੰਘ ਜੀ ਉਹਨਾਂ ਨੂੰ ਖਾਣ ਪੀਣ ਵਾਸਤੇ ਰਾਸ਼ਨ ਦਾ ਸਮਾਨ ਲੈ ਕੇ ਜਾਂਦੇ ਨੇ। ਵਰੁਣ ਸਿੰਘ ਸਾਡੇ ਨਾਲ ਗੱਲਬਾਤ ਕਰਾਂਗੇ। ਵਰੁਣ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਭ ਤੋਂ ਪਹਿਲਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਰੁਣ ਸਿੰਘ ਜੀ, ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਤੁਸੀਂ ਇਹਨਾਂ ਨੂੰ ਰਾਸ਼ਨ ਲੈ ਕੇ ਦਿੱਤਾ ਸੀ, ਸਮਾਨ 'ਚ ਦਿੱਤਾ ਸੀ ਰਕਸ਼ੇ ਵਾਸਤੇ। ਇਹਨਾਂ ਦੀ ਵੀਡੀਓ ਪਾਉਣ ਦਾ ਜ਼ਾਹਿਰ ਕਿਸ ਤਰ੍ਹਾਂ ਆਇਆ ਤੇ ਕਿਸ ਤਰ੍ਹਾਂ ਇਹਨਾਂ ਦੇ ਬਾਰੇ ਤੁਹਾਨੂੰ ਪਤਾ ਲੱਗਾ ਵੀ ਇਹ ਏਡੇ ਵੱਡੇ ਸ਼ਖਸ ਸੀ, ਕਿਸੇ ਵਕਤ ਤੂਤੀ ਬੋਲਦੀ ਸੀ ਇਹਨਾਂ ਦੀ?
ਦੇਖੋ ਜੀ, ਜਿੱਦਾਂ ਕਿ ਤੁਹਾਨੂੰ ਪਤਾ ਮੈਂ ਸਮਾਜ ਸੇਵਾ ਕਰਦਾ ਰਹਿੰਦਾ, ਤੇ ਅਸੀਂ ਨਿਕਲ ਰਹੇ ਸੀਗੇ ਤਾਂ ਅਸੀਂ ਬਾਬਾ ਜੀ ਨੂੰ ਵੇਖਿਆ ਰਿਕਸ਼ੇ ਤੇ ਬੈਠੇ ਨੇ, ਰਾਤ ਦਾ ਸਮੇਂ ਸੀਗਾ, ਸਿਰ ਸੁੱਟ ਕੇ ਬੈਠੇ। ਅਸੀਂ ਇਹਨਾਂ ਨਾਲ ਨੋਰਮਲ ਗੱਲਬਾਤ ਕੀਤੀ, ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਤੇ ਨਹੀਂ ਹੈ, ਤੇ ਬਹੁਤ ਖੁਸ਼ ਦਿਲ ਬਹੁਤ ਖੁਸ਼ ਦਿਲ ਇਨਸਾਨ ਸੀਗੇ। ਇਹਨਾਂ ਨਾਲ ਗੱਲਬਾਤ ਕੀਤੀ ਅਸੀਂ। ਫਿਰ ਜਦੋਂ ਸਾਨੂੰ ਇਹਨਾਂ ਨੇ ਆਪਣੀ ਹੱਡ ਬੀਤੀ ਦੱਸੀ, ਸਾਨੂੰ ਪਤਾ ਲੱਗਾ ਇਹ ਤੇ ਕਿਸੇ ਸਮੇਂ ਤੇ ਬਹੁਤ ਮਤਲਬ ਕਿ ਅਰਸ਼ਾਂ ਅਰਸ਼ਾਂ ਤੇ ਸੀਗੇ ਤੇ ਹੁਣ ਫਰਸ਼ਾਂ ਤੇ ਪਏ ਨੇ, ਕਿ ਫਿਲਮਾਂ 'ਚ ਤੱਕ 'ਚ ਕੰਮ ਕੀਤਾ ਵਾ। ਤੇ ਅਸੀਂ ਫਿਰ ਇਹਨਾਂ ਨਾਲ ਜੋ ਬਣ ਸਕਿਆ ਆਪਾਂ ਆਪਣੇ ਵੱਲੋਂ ਇਹਨਾਂ ਨੂੰ ਰਾਸ਼ਨ ਵਗੈਰਾ ਲੈ ਕੇ ਦਿੱਤਾ, ਤੇ ਜੋ ਵੀ ਆਪਣੇ ਕੋਲ ਬਣ ਪਿਆ ਸੀ ਇਹਨਾਂ ਵਾਸਤੇ ਕਰਤਾ।
ਅਸੀਂ ਦੇਖਿਆ ਵਰੁਣ ਸਿੰਘ ਜੀ, ਜਦੋਂ ਵੀ ਕਿਤੇ ਮੁਸੀਬਤ ਪੈਂਦੀ ਆ, ਕਿਸੇ ਨੂੰ ਲੋੜ ਪੈਂਦੀ ਆ, ਹਮੇਸ਼ਾ ਤੁਸੀਂ ਖੜ੍ਹਦੇ ਹੋ ਨਾਲ ਜਾ ਕੇ। ਅਸੀਂ ਦੇਖਿਆ ਲੋਕਡਾਊਨ ਦੌਰਾਨ ਵੀ ਤੁਸੀਂ ਬਹੁਤ ਸੇਵਾ ਕੀਤੀ, ਬੜੇ ਘਰਾਂ 'ਚ ਲੋਕਾਂ ਨੂੰ ਰਾਸ਼ਨ ਪਹੁੰਚਾਇਆ, ਖੁਦ ਆਪਣੀ ਜਾਨ ਜੋਖਮ 'ਚ ਪਾ ਕੇ ਤੁਸੀਂ ਖੜ੍ਹਦੇ ਹੋ। ਅਸੀਂ ਦੇਖਿਆ ਅੱਜ ਵੀ ਤੁਸੀਂ ਇਹਨਾਂ ਨਾਲ ਸ਼ੌਂਕੀ ਨਾਲ ਖੜ੍ਹੇ ਹੋ। ਅਸੀਂ ਦੇਖਿਆ ਵੀ ਸ਼ੌਂਕੀ ਕਿਸੇ ਵਾਸਤੇ ਇਹਨਾਂ ਦੀਆਂ ਫੋਟੋਆਂ ਵੇਖ ਕੇ ਯਾਦ ਆਉਂਦੀ ਆ ਜਾਂ ਇਹਨਾਂ ਦੀਆਂ ਵੀਡੀਓ ਅਸੀਂ ਦੇਖਦੇ ਹਾਂ ਵੀ ਵੱਡੇ ਵੱਡੇ ਕਲਾਕਾਰਾਂ ਨਾਲ ਲੋਕੀ ਫੋਟੋਆਂ ਲਵਾਉਣ ਨੂੰ ਤਰਸਦੇ ਸੀ ਉਸ ਵਕਤ, ਧਰਮਿੰਦਰ ਹੋ ਗਿਆ, ਦਾਰਾ ਸਿੰਘ ਹੋ ਗਿਆ, ਪਰ ਅੱਜ ਮਜਬੂਰ ਹੋ ਗਏ ਨੇ ਰਿਕਸ਼ਾ ਚਲਾਉਣ ਨੂੰ। ਪਰਿਵਾਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਪਰਿਵਾਰ ਬਾਰੇ ਪੁੱਛਿਆ, ਪਰਿਵਾਰ ਦੇ ਕੀ ਹਾਲਾਤ ਨੇ, ਕੌਣ ਕੌਣ ਹੈ ਪਰਿਵਾਰ ਵਿੱਚ?
ਅਸੀਂ ਇਹਨਾਂ ਨੂੰ ਪੁੱਛਿਆ ਸੀਗਾ ਸਰ, ਇਹਨਾਂ ਦੇ ਪਰਿਵਾਰ 'ਚ ਹੁਣ ਕੋਈ ਨਹੀਂ ਰਿਹਾ, ਇਹਨਾਂ ਦੇ ਸਾਰੇ ਬੱਚੇ ਵਗੈਰਾ, ਭਰਾ ਵਗੈਰਾ ਸਭ ਦੀ ਡੈਥ ਹੋ ਗਈ ਆ। ਵੱਡੇ ਭਾਈ ਸਾਹਿਬ ਦੀ ਵਾਈਫ ਸੀਗੀ, ਉਹ ਜਾ ਚੁੱਕੀ ਹੈ। ਇਹ ਹੁਣ ਇਕੱਲੇ ਰਹਿੰਦੇ ਨੇ, ਇਹ ਸਿਰਫ ਆਪ ਹੀ ਕਮਾਉਂਦੇ ਨੇ ਤੇ ਆਪ ਹੀ ਖਾਂਦੇ ਨੇ। ਸੌ ਡੇਢ ਸੌ ਰੁਪਈਆ ਦਿਨ ਦੀ ਦਿਹਾੜੀ ਆ, ਚਾਲੀ ਰੁਪਏ ਰਿਕਸ਼ੇ ਦਾ ਕਿਰਾਇਆ ਚੱਲ ਜਾਂਦਾ ਵਾ, ਤੇ ਜੋ ਬਚਦਾ ਵਾ ਉਹ 'ਚ ਹੀ ਆਪਣਾ ਖਾਣ ਪੀਣ, ਦਵਾਈ ਦਾਰੂ ਕਰਦੇ ਨੇ।
ਚਾਲੀ ਪੰਜਾਹ
ਤੇ ਅਸੀਂ ਫਿਰ ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਰਾਸ਼ਨ ਦਵਾਇਆ ਕਿ ਚਲੋ ਆਪਾਂ ਬਹੁਤਾ ਤਾਂ ਨਹੀਂ, ਕੁਛ ਦਿਨ ਦੀ ਇਹਨਾਂ ਨੂੰ ਰਾਹਤ ਤੇ ਦਈਏ, ਕੁਛ ਮਹੀਨਿਆਂ ਦੀ ਰਾਹਤ ਦਈਏ ਕਿ ਇਹਨਾਂ ਨੂੰ ਉਹ ਪੈਸੇ ਰਾਸ਼ਨ ਤੇ ਨਾ ਖਰਚਣੇ ਪੈਣ, ਆਪਣੀ ਦਵਾਈ ਦਾਰੂ ਤੇ ਖਰਚਣ। ਅਸੀਂ ਦਵਾਈ ਦਾਰੂ ਵਾਸਤੇ ਵੀ ਇਹਨਾਂ ਨੂੰ ਪੈਸੇ ਦਿੱਤੇ ਕਿ ਚਲੋ। ਲੇਕਿਨ ਆਪਾਂ ਮੈਂ ਇੱਕੋ ਗੱਲ ਕਹਿਣਾ ਚਾਹਾਂਗਾ, ਮੈਂ ਇਕੱਲਾ ਜੇ ਚਾਹਾਂ ਤੇ ਕੁਛ ਕਰ ਨਹੀਂ ਸਕਦਾ। ਸਾਰੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਬਾਂਹ ਬਣ ਕੇ ਖਲੋਣਾ ਚਾਹੀਦਾ ਵਾ ਤਾਂ ਕਿ ਅਸੀਂ ਸਾਰਿਆਂ ਦੀ ਮਦਦ ਕਰ ਸਕੀਏ, ਕਿਉਂਕਿ ਆਪਾਂ ਜੇ ਵੇਖਣ ਤੇ ਆਈਏ ਤੇ ਹਰ ਦੂਜਾ ਇਨਸਾਨ ਦੁਖੀ ਆ, ਹਰ ਦੂਜਾ ਇਨਸਾਨ ਦੁਖੀ ਆ, ਹਰ ਕਿਸੇ ਨੂੰ ਕਸ਼ਟ ਹੈ, ਤੇ ਅਸੀਂ ਇੱਕ ਦੂਜੇ ਦੀ ਮਦਦ ਕਰਾਂਗੇ ਤੇ ਤਾਂ ਹੀ ਭਲਾ ਹੋ ਸਕਦਾ ਵਾ। ਤੇ ਅਸੀਂ ਇੱਕ ਜ਼ਰੂਰ ਕਹਿਣਾ ਚਾਹਾਂਗਾ ਗੱਲ ਕਿ ਅਸੀਂ ਜਿਹੜੇ ਗੁਰਦੁਆਰੇ ਮੰਦਰਾਂ 'ਚ ਦਾਨ ਧਰਮ ਕਰਦੇ ਹਾਂ, ਪੈਸੇ ਚੜਾਉਂਦੇ ਹਾਂ, ਪਰਮਾਤਮਾ ਨੂੰ ਪੈਸਿਆਂ ਦੀ ਲੋੜ ਨਹੀਂ। ਅਸੀਂ ਪਰਮਾਤਮਾ ਕੋਲ ਮੰਗਣ ਜਾਂਦੇ ਹਾਂ, ਨਾ ਕਿ ਉਹਨਾਂ ਨੂੰ ਦੇ ਸਕਦੇ ਹਾਂ। ਉਹਨਾਂ ਨੂੰ ਕਾਹਦੀ ਲੋੜ ਆ ਜੀ? ਉਹ ਤੇ ਆਪ ਸਾਨੂੰ ਦਾਨ 'ਚ ਦਿੰਦੇ ਨੇ ਸਭ ਕੁਝ। ਅਸਲੀ ਪਰਮਾਤਮਾ ਖੁਸ਼ ਉਦੋਂ ਹੁੰਦਾ ਜਦੋਂ ਤੁਸੀਂ ਮਾੜੇ ਬੰਦਿਆਂ ਦੇ ਨਾਲ ਖੜਦੇ ਹੋ, ਉਹਨਾਂ ਦੀ ਸਹਾਇਤਾ ਕਰਦੇ ਹੋ, ਉਹਨਾਂ ਦੇ ਮੂੰਹ ਦਾ ਨਿਵਾਲਾ ਪਾਉਂਦੇ ਹੋ, ਉਹਨਾਂ ਨੂੰ ਰੋਜੀ ਰੋਟੀ ਦਿੰਦੇ ਹੋ। ਇਹੋ ਜਿਹੇ ਕਰਮ ਕਰਕੇ ਪ੍ਰਮਾਤਮਾ ਖੁਸ਼ ਹੋਏਗਾ ਜਦੋਂ ਤੁਸੀਂ ਪੁੰਨ ਖੱਟੋਗੇ। ਤੇ ਤੁਸੀਂ ਆਪ ਜੀ ਅੱਗੇ ਬੇਨਤੀ ਹੈ ਕਿ ਉਧਰ ਚੜ੍ਹਾਉਣ ਨਾਲੋਂ ਗਰੀਬਾਂ ਦੀ ਮਦਦ ਕਰਿਆ ਕਰੋ, ਜਿਹਨਾਂ ਅਸਲੀ ਖੁਸ਼ੀ ਮਿਲਦੀ ਹੈ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਿਆ ਵੀ ਵਰੁਣ ਸਿੰਘ ਜਿਹੜੇ ਕਿ ਸਮਾਜ ਸੇਵੀ ਨੇ, ਹਮੇਸ਼ਾ ਹੀ ਲੋਕਾਂ ਦੇ ਨਾਲ ਖੜਦੇ ਨੇ ਜਦੋਂ ਕਿਸੇ ਨੂੰ ਜ਼ਰੂਰਤ ਹੁੰਦੇ, ਤੇ ਇਕੱਲਾ ਨੌਜਵਾਨ ਆ, ਛੋਟੀ ਉਮਰ ਆ, ਪਰ ਹੌਸਲੇ ਬੜੇ ਬੁਲੰਦ ਨੇ। ਬੜਾ ਨਾਂ ਕਮਾਇਆ ਵਰੁਣ ਨੇ ਅੰਮ੍ਰਿਤਸਰ ਸਾਹਿਬ ਵਿੱਚ, ਬੜੇ ਲੋਕ ਪਿਆਰ ਵੀ ਕਰਦੇ ਨੇ ਵਰੁਣ ਸਿੰਘ ਨੂੰ। ਤੇ ਵਰੁਣ ਜੀ, ਮੈਨੂੰ ਇਹ ਦੱਸੋ ਵੀ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰ ਦੂੰਗਾ ਵੀ ਇਹ ਜਿਹੜੇ ਸ਼ੌਂਕੀ ਨੇ, ਇਹਨਾਂ ਨੇ ਆਪਣਾ ਜਿਹੜਾ ਰੋਜੀ ਰੋਟੀ ਵਾਸਤੇ ਜਿਹੜਾ ਜਿੱਥੇ ਰਸ਼ਕਾ ਬਾਹ ਚਲਾਉਂਦੇ ਨੇ, ਉੱਥੇ ਨਾਲ ਖਾਣਾ ਵੀ ਜਿਹੜਾ ਨੇ ਉਹ ਰੋਜੀ ਰੋਟੀ ਵਾਸਤੇ ਜਿਹੜਾ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ।
ਦੇਖੋ ਜੀ, ਇਹਨਾਂ ਦਾ ਖਾਣਾ ਵਗੈਰਾ ਸਭ ਇੱਥੇ ਹੀ ਹੈ
ਕਿਸੇ ਵਕਤ ਵੱਡੇ ਵੱਡੇ ਕਲਾਕਾਰਾਂ ਦੇ ਨਾਲ, ਬਾਲੀਵੁੱਡ ਦੇ ਕਲਾਕਾਰਾਂ ਦੇ ਨਾਲ ਰੋਟੀਆਂ ਰੋਟੀ ਖਾਂਦੇ ਸੀ ਬਹਿ ਕੇ ਵੱਡੇ ਵੱਡੇ ਹੋਟਲਾਂ 'ਚ।
ਆ, ਇਹਨਾਂ ਦੀ ਰੋਟੀ ਹੈ, ਸਬਜ਼ੀ ਹੈ।
ਅੱਜ ਕੀ ਹਾਲਾਤ ਹੋ ਗਏ ਨੇ ਤੁਸੀਂ ਦੇਖ ਸਕਦੇ ਹੋ। ਇਹ ਬੰਦੇ ਦੇ ਹਾਲਾਤ ਨੇ। ਕਹਿੰਦੇ ਸਮਾਂ ਬੜਾ ਬਲਵਾਨ ਆ, ਬੰਦੇ ਨੂੰ ਕਿਹੜੇ ਵਕਤ ਅਰਸ਼ਾਂ ਤੋਂ ਫਰਸ਼ ਤੇ ਸੁੱਟ ਦਿੰਦਾ ਵਾ ਇਹ ਪਤਾ ਨਹੀਂ ਲੱਗਦਾ। ਕਿਸੇ ਵਕਤ ਇੰਨੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਬਹਿ ਕੇ ਰੋਟੀਆਂ ਖਾਂਦੇ ਸੀ, ਨਾਂ ਕਮਾਇਆ ਸੀ, ਪਰ ਅੱਜ ਹਾਲਾਤ ਹੋ ਗਏ ਨੇ, ਉਹ ਰੋਟੀ ਵੀ ਜਿਹੜੀ ਨੇ ਉਹ ਚੱਲਦੇ ਰਸ਼ਕੇ ਵਿੱਚ ਰੱਖੀ ਆ। ਕਿਸ ਤਰ੍ਹਾਂ ਦੀ ਕੀ ਲੱਗਦਾ ਨਹੀਂ ਸਮਾਂ ਬੜਾ ਬਲਵਾਨ ਆ?
ਸਮਾਂ ਦੇਖੋ ਜੀ ਕਿੰਨਾ ਬਲਵਾਨ ਆ। ਜਦੋਂ ਦੀ ਇਹ ਗੱਲ ਕਰ ਰਹੇ ਨੇ ਕਿ ਮੈਨੂੰ ਪੰਜ ਸੌ ਰੁਪਈਆ ਦਿਹਾੜੀ ਮਿਲਦੀ ਸੀ, ਉਸ ਟਾਈਮ ਦਾ ਪੰਜ ਸੌ ਰੁਪਈਆ ਅੱਜ ਦੇ ਸਮੇਂ ਦੇ ਪੰਜ ਹਜ਼ਾਰ ਰੁਪਈਆ ਵਾ, ਤੇ ਇਹ ਪੰਜ ਹਜ਼ਾਰ ਰੁਪਈਆ ਡੇਲੀ ਦਾ ਕਮਾਉਣ ਵਾਲਾ ਬੰਦਾ ਵਾ ਜੇ ਆਪਾਂ ਕੰਪੈਰੀਜ਼ਨ ਕਰੀਏ ਟਾਈਮ ਟੂ ਟਾਈਮ, ਤੇ ਅੱਜ ਇਹ ਬੰਦਾ ਸੌ ਰੁਪਏ ਲਈ ਵੀ ਆਤਰ ਹੋ ਰਿਹਾ। ਸਾਨੂੰ ਚਾਹੀਦਾ ਆਪਾਂ ਆਪਣੇ ਆਂਢ ਗੁਆਂਢ ਵੇਖ ਕੇ ਚੱਲਿਆ ਕਰੀਏ, ਰਾਹਗੀਰਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੋਵੇ ਪੂਰੀ ਕਰਦੀ। ਅਸੀਂ ਕਿਤੇ ਵੀ ਜਾਂਦੇ ਹਾਂ, ਦੋ ਚਾਰ ਹਜ਼ਾਰ ਰੁਪਈਆ ਤੇ ਅਸੀਂ ਵੈਸੇ ਖਰਚ ਲੈਂਦੇ ਆਪਣੀ ਫੈਮਿਲੀ ਤੇ, ਲੇਕਿਨ ਉਹ ਦੋ ਚਾਰ ਹਜ਼ਾਰ ਰੁਪਈਆ ਆਪਾਂ ਕੁਛ ਮਿੰਟਾਂ 'ਚ ਖਰਚਣ ਨਾਲੋਂ ਇਹ ਦੋ ਚਾਰ ਹਜ਼ਾਰ ਕਿਸੇ ਗਰੀਬ ਦੇ ਘਰ ਰਾਸ਼ਨ ਪਾਈਏ ਤਾਂ ਉਹਨਾਂ ਦਾ ਘਰ ਮਹੀਨੇ ਦੋ ਮਹੀਨੇ ਬੜੀ ਸੁੱਖ ਸੁਵਿਧਾਵਾਂ ਨਾਲ ਚੱਲ ਸਕਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਿੱਥੇ ਕੋਈ ਨਹੀਂ ਖੜਦਾ, ਮੈਂ ਜਿਵੇਂ ਗੱਲ ਕਰ ਰਿਹਾ, ਉੱਥੇ ਸਮਾਜ ਸੇਵੀ ਵਰੁਣ ਸਿੰਘ ਖੜਦੇ ਨੇ ਅਤੇ ਲੋਕਾਂ ਦੇ ਨਾਲ ਇੱਕ ਹਮਦਰਦ, ਇੱਕ ਸਹਾਰਾ ਬਣਦੇ ਨੇ। ਸ਼ੌਂਕੀ ਦੀ ਉਮਰ ਸਾਡੇ ਲਾਗੇ ਜ਼ਰੂਰ ਆ ਜਾਓ। ਮੈਨੂੰ ਇਸ ਤੋਂ ਵੀ ਰਸ਼ਕਾ ਚਲਾਉਂਦੇ ਨੂੰ ਕਿੰਨੇ ਸਾਲ ਹੋ ਗਏ ਤੁਹਾਨੂੰ?
ਭਾਜੀ ਪੰਦਰਾਂ ਦਸ ਸਾਲ ਹੋ ਚੱਲੇ ਮੈਨੂੰ, ਦਸ ਪੰਦਰਾਂ ਸਾਲ।
ਦਸ ਸਾਲ ਹੋ ਗਏ ਨੇ।
ਹਾਂਜੀ।
ਤੇ ਅਸੀਂ ਦੇਖਿਆ ਵੀ ਰੋਟੀ ਪਾਣੀ ਫਿਰ ਨਾਲ ਹੀ ਲੈ ਕੇ ਚੱਲਦੇ ਹੋ, ਜਿੱਥੇ ਜੀ ਕਰਦਾ ਭੁੱਖ ਲੱਗਦੀ ਪ੍ਰਸ਼ਾਦ ਨਾਲ ਛਕ ਲੈਂਦੇ ਹੋ?
ਹਾਂਜੀ ਹਾਂਜੀ, ਫਿਰ ਮੈਂ ਦੋ ਫੁਲਕੇ ਖਾ ਲਈਦੇ ਆ, ਫਿਰ ਦੰਦ ਦੇ ਹੁਣ ਹੈ ਨਹੀਂ।
ਸ਼ੌਂਕੀ ਜੀ, ਉਹ ਗੱਲਾਂ ਯਾਦ ਆਉਂਦੀਆਂ ਨੇ ਜੋ ਫਿਲਮੀ ਕਲਾਕਾਰਾਂ ਦੇ ਨਾਲ ਹੋਟਲਾਂ 'ਚ, ਮਹਿੰਗੇ ਮਹਿੰਗੇ ਹੋਟਲਾਂ 'ਚ ਖਾਣਾ ਖਾਂਦੇ ਸੀ ਸਟਾਰਾਂ ਦੇ ਨਾਲ, ਉਹ ਦਿਨ ਚੇਤੇ ਆਉਂਦੇ ਨੇ?
ਹਾਂਜੀ ਹਾਂਜੀ ਭਾਈ, ਬੜਾ ਵਧੀਆ ਗਾਣਾ ਗਾਉਂਦੇ ਸੀ ਫਿਲਮਾਂ ਵਾਲੇ, ਫਿਲਮਾਂ ਵਾਲੇ ਬੜਾ ਵਧੀਆ ਗਾਣਾ ਗਾਉਂਦੇ, ਇੱਧਰ ਵੈਸ਼ਨੋ ਖਾਓ, ਇੱਧਰ ਦੂਸਰਾ ਖਾਓ, ਮੰਗਲ ਢਾਬਾ, ਉਹ ਜੋ ਮਰਜ਼ੀ ਖਾਓ ਕਹਿੰਦੇ ਸੀ।
ਬਿਲਕੁਲ ਜੀ, ਤੁਸੀਂ ਤੁਸੀਂ ਦੇਖਿਆ ਵੀ ਇਹ ਹਾਲਾਤ ਨੇ ਸਾਡੇ ਜਿਹੜੇ ਕਿ ਸ਼ੌਂਕੀ, ਜਿਹੜੇ ਕਿ ਕਲਾਕਾਰਾਂ ਦੇ ਨਾਲ ਕੰਮ ਕਰ ਚੁੱਕੇ ਨੇ ਵੱਡੇ ਵੱਡੇ ਬਾਲੀਵੁੱਡ ਵਾਲੇ ਨਾਲ, ਪਰ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ ਤੁਸੀਂ ਦੇਖ ਸਕਦੇ ਹੋ।
ਰੱਜ ਕੇ ਖਾਓ ਕਹਿੰਦੇ ਜਿੰਨਾ।
ਸਮੇਂ ਬੜਾ ਬਾਣ ਆ, ਸਮਾਂ ਬੰਦੇ ਨੂੰ ਕਿਹੜੇ ਮੋੜ ਤੇ ਲੈ ਆਉਂਦਾ ਵਾ। ਕਿਸੇ ਵਕਤ ਬੜੀ ਤੂਤੀ ਬੋਲਦੀ ਸੀ, ਬੜਾ ਨਾਂ ਸੀ ਸ਼ੌਂਕੀ ਦਾ, ਘੋੜੀਆਂ ਵਾਲੇ ਵੱਜਦੇ ਸੀ, ਪਰ ਅੱਜ ਹਾਲਾਤ ਹੋ ਗਏ ਨੇ ਕਿ ਰਿਕਸ਼ਾ ਚਲਾਉਣ ਮਜਬੂਰ ਹੋ ਗਏ ਨੇ। ਅਤੇ ਇਹਨਾਂ ਦੀ ਇੱਕ ਵੀਡੀਓ ਜਿਹੜੀ ਕਿ ਵਰੁਣ ਸਰੀਰ ਵੱਲੋਂ ਪਾਈ ਗਈ ਸੀ, ਉਸ ਤੋਂ ਬਾਅਦ ਅਸੀਂ ਵੀ ਆ ਕੇ ਗੱਲਬਾਤ ਕੀਤੀ ਤੇ ਵਾਕਈ ਦੇਖਿਆ ਵੀ ਜਿਹੜਾ ਕਿ ਫੋਟੋਆਂ ਜਿਹੜੀਆਂ ਲਈ ਫਿਰਦੇ ਨੇ ਨਾਲ ਇਹਨਾਂ ਦੇ ਕੋਲ ਦਾਰਾ ਸਿੰਘ, ਬੋਬੀ ਦਿਓਲ ਤੇ ਦਾਰਾ ਸਿੰਘ ਦੀ ਜਿਹੜੀਆਂ ਫੋਟੋਆਂ ਨੇ, ਕਈ ਫਿਲਮਾਂ 'ਚ ਜਿਹੜੇ ਕੰਮ ਕਰ ਚੁੱਕੇ ਨੇ। ਤੇ ਜਾਂਦੇ ਨੇ ਦਰਸ਼ਕਾਂ ਨੂੰ ਦੱਸ ਦਿਓ ਵੀ ਫਿਲਮਾਂ ਕਿਹੜੀ ਕਿਹੜੀ ਕੰਮ ਕੀਤਾ ਨਾਲ।
ਭਾਈ ਕਰਮਾ ਫਿਰ ਇਹ ਲਾਣੇ ਪਾਲੇ ਖਾਨ, ਪਾਲੇ ਖਾਨ ਬਰਫਾਂ ਦੇ ਗਿਆ ਮੈਂ, ਉੱਥੇ ਰਹਿ ਗਿਆ ਮਹੀਨਾ, ਮਹੀਨਾ ਰਹਿ ਗਿਆ, ਇੱਥੇ ਆਂਦੇ ਗਰਮ ਸਰਦ ਹੋ ਗਿਆ ਮੈਂ। ਤੇ ਫਿਰ ਮੁੜ ਕੇ ਕਰਮਾ ਫਿਲਮ ਬਣੀ ਤੇ ਪਹਿਲਗਾਮ, ਪਹਿਲਗਾਮ ਬਣੀ ਸੀ।
ਮੈਂ ਚਾਰ ਪੰਜ ਫਿਲਮਾਂ 'ਚ ਕੰਮ ਕੀਤਾ ਵਾ।
ਆ ਫਿਰ ਐਲਾਨੇ ਜੰਗ, ਫਿਰ ਪਾਲੇ ਖਾਨ, ਫਿਰ ਐਲਾਨੇ ਜੰਗ, ਫਿਰ ਕਰਮਾ ਫਿਲਮ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਵੱਡੀਆਂ ਵੱਡੀਆਂ ਫਿਲਮਾਂ 'ਚ ਕੰਮ ਕਰ ਚੁੱਕੇ ਨੇ, ਪਰ ਅੱਜ ਸਮਾਂ ਕਿਸ ਤਰ੍ਹਾਂ ਦਾ ਮੋੜ ਖੜਾ ਕੇ ਲਿਆ ਵਾ। ਅੱਜ ਰਸ਼ਕਾ ਚਲਾਉਣ ਵਾਸਤੇ, ਖੁਦ ਦਾ ਪਾਲਣ ਪੋਸ਼ਣ ਕਰਨ ਵਾਸਤੇ, ਜਿਹੜਾ ਕਿ ਦੋ ਵਕਤ ਦੀ ਰੋਟੀ ਵਾਸਤੇ ਜਿਹੜਾ ਕਿ ਦਸ ਦਸ ਰੁਪਏ ਇਕੱਠੇ ਕਰ ਰਹੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਅਜਿਹੇ ਜਿਹੜੇ ਪਿਆਰ ਕਰਨ ਵਾਲੇ ਜਿਹੜੇ ਫਿਲਮੀ ਸਟਾਰਾਂ ਨੂੰ ਨੇ, ਜਿਹੜੇ ਫਿਲਮੀ ਜਿਹੜੇ ਕਲਾਕਾਰਾਂ ਨੂੰ ਪਿਆਰ ਕਰਦੇ ਨੇ, ਇਹਨਾਂ ਨੂੰ ਵੱਧ ਚੜ੍ਹ ਕੇ ਪਿਆਰ ਦਿਆ ਕਰੋ। ਅੱਜ ਕਿਹੜੇ ਮੋੜ ਤੇ ਖੜੇ ਨੇ, ਅੱਜ ਰੋਟੀ ਰੋਟੀ ਨੂੰ ਜਿਹੜਾ ਕਿ ਮਜਬੂਰ ਹੋ ਗਏ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।